ਲਹੂ ਜੰਗ ਹੁਣ ਕੋਕ ਪਾ ਕੇ ਹੈ।
ਬਸ ਬਸ ਬਸ।
ਵਿੱਚ ਕਾਬਲਾ ਸਿੱਟ ਪੈਂ ਦਿਖਾ ਕੇ ਸਿੱਟੀ। ਐਸਾ ਕਿੰਨੀ ਜੰਗ ਲੱਗੀ ਵੀ ਆ?
ਮੇਰਾ ਗਲਾਸ ਕਿੱਥੇ ਰਹਿ ਗਿਆ?
ਚੱਲ ਪਾ ਵਿੱਚ।
ਬਸ ਬਸ।
ਕਿੰਨਾ ਟਾਈਮ ਰੱਖਣਾ ਇਹ 'ਚ?
ਦੇਖ ਲੈਂਦੇ ਹਾਂ।
ਬੋਲਤਾ ਜੀ।
ਇੱਥੇ ਫੜ ਕੇ ਰੱਖ। ਲੈਣੀ ਨਹੀਂ ਜੰਗ, ਉਹੀ ਕਹੀ ਜਾਂਦਾ ਤੂੰ।
ਹੋਊਗੀ, ਸਾਫ ਹੋਊਗਾ।
ਨਹੀਂ, ਮੈਂ ਤਾਂ ਨਹੀਂ ਮੰਨਦਾ।
ਕੱਢ ਲਈ।
ਟਾਈਮ ਕਿੰਨਾ ਸੀ ਉਹ ਜਿਹੜੀ ਤੂੰ ਵੀਡੀਓ ਦੇਖੀ ਉਹ ਦੱਸ।
ਮਿੰਟ ਕੁ ਦੀ ਸੀ ਉਹ।
ਨਹੀਂ, ਹਲੇ ਤਾਂ ਫਿਰ 30 ਸੈਕਿੰਡ ਹੀ ਹੋਇਆ।
ਲੈ ਗਈ।
ਨਹੀਂ, ਹਲੇ ਹੋਰ ਰੱਖ ਫਿਰ। 34 ਸੈਕਿੰਡ ਹੀ ਹੋਇਆ, ਮਿੰਟ ਹੋ ਲੈਣ ਦੇ। ਰਿੱਝਣ ਦੇ ਉਹਨੂੰ ਸਮਾਰ ਕੇ। ਇੱਥੋਂ ਫੜ, ਛੱਡ ਦੇ ਵਿੱਚ, ਆਲੇ ਦੁਆਲੇ ਦੇਖਣ ਦੇ ਕੁਝ ਕੋਈ ਰਿਐਕਸ਼ਨ ਹੁੰਦਾ। ਨਹੀਂ, ਫਿਰ ਉਹ ਜੰਗ ਫੇਰ ਹੀ ਲਾਹੂ। ਹੋ ਸਕਦਾ ਲਾਹੀ ਜਾਵੇ। ਇਹ ਕਹਿੰਦਾ ਬਾਹਲਾ ਹੀ ਸਾਫ ਕੱਢਤਾ ਜੀ ਉਹਨੇ।
ਹੋ ਗਿਆ ਮਿੰਟ।
ਵੈਸੇ ਥੋੜ੍ਹਾ ਜਿਹਾ ਰਹਿੰਦਾ। ਦੇਖ ਲੈਂਦੇ ਹਾਂ। ਇੱਧਰ ਠੰਡਾ ਕੰਮ ਕਰੂ ਕੋਕ ਪਾਇਆ ਪਿਆ। ਹੋ ਗਿਆ 1 ਮਿੰਟ ਤੋਂ ਉੱਤੇ ਟਾਈਮ ਦੇਖ। ਨਹੀਂ, ਉਹ ਤਾਂ ਫੇਕ ਪਾਈ ਵੀ ਸੀ ਕਿਸੇ ਦੀ।
ਕਰਿਆ ਨਹੀਂ ਸਾਡਾ ਕੁਛ ਨਾ।
ਅੱਧਾ ਅਗਲਾ ਐਂ ਠੰਡੇ ਦਾ ਖਰਾਬ ਕਰਾਤਾ।
ਚੱਲ।
ਵੱਧ ਟਾਈਮ ਨਾ ਹੋਵੇ।